ਕਦੋਂ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ, ਜਿਨ ਭੂਖਾਂ ਸਭ ਗਵਾਈਆਂ। ਹਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸਤਿ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਜਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਕਾਲੀਆ। ਪੰਜ ਲੋਕ ਤੁਧ ਵਾਸਰ ਕੀਤੇ ਕਾਲ ਕੰਟਕ ਮਾਰੇ। ਗੁਰ ਕਰਮ ਪਾਇਆ ਤੁਧ ਜਿਨ ਕੋ ਸਿਰ ਨਾਮ ਹਰ ਕੇ ਲਾਏ। ਕਹੈ ਨਾਨਕ ਤੈਸ ਕੋ ਹੋਆ ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡਭਾਗਿਓ, ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਨਾਮ ਧਿਆਇਆ, ਜਿਨੀ ਨਾਮ ਧਿਆਇਆ। ਜਪੋ ਵਾਹਿਗੁਰੂ, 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 ਵਾਹਿਗੁਰੂ। ਨਾਮ ਧਿਆਇਆ, ਜਿਨੀ ਨਾਮ ਧਿਆਇਆ, ਨਾਮ ਧਿਆਇਆ,
ਜਿਨੀ ਨਾਮ ਧਿਆਇਆ,
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਜੀ ਬੋਲੋ ਜੀ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਵਾਸੀਆਂ ਦੀ, ਉੱਤਮ ਨਗਰ ਦੇ ਸਾਰੇ ਪਰਿਵਾਰਾਂ ਦੀ ਅਰਦਾਸ ਬੇਨਤੀ ਜੋਦੜੀ ਹੈ, ਸਤਿਗੁਰੂ ਤਹੀਂ ਪ੍ਰਕਾਸ਼
ਹਮਾਰਾ ਭਇਓ, ਪਟਨਾ ਸ਼ਹਿਰ
ਵਿਖੇ ਬਾਵਲ, ਮਦਰ ਦੇਸ ਹਮਕੋ ਲੈ ਆਏ। ਭਾਂਤ ਭਾਂਤ ਦਾਇਨ ਦੁਲਰਾ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ। ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਪੰਥ ਵਸੇ ਬੈ ਉਜੜਾ, ਮਨ ਚਾਉ ਘਨੇਰਾ, ਵਾਹ ਵਾਹ ਗੋਬਿੰਦ ਸਿੰਘ, ਧੰਨ ਜਿਗਰਾ ਤੇਰਾ। ਐਸੇ ਦੀਨ ਦਿਆਲ ਸਤਿਗੁਰੂ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਛੇਵੀਂ ਪ੍ਰਭਾਤ ਚੌਂਕੀ ਗੁਰਦੁਆਰਾ ਸਾਹਿਬ ਤੋਂ ਆਰੰਭ ਹੋਈ, ਵੱਖ-ਵੱਖ ਨਗਰਾਂ ਘਰਾਂ ਵਿੱਚ ਹਰਜਸ ਕੀਰਤਨ ਕਰਦੀ ਹੋਈ ਸੰਗਤ ਉੱਤਮ ਨਗਰ ਵਿਖੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਸਤਿਗੁਰੂ ਜੀ ਉਹਨਾਂ ਦੇ ਗ੍ਰਹਿ ਵਿਖੇ, ਉਹਨਾਂ ਦੇ ਸੱਚੇ ਪਾਤਸ਼ਾਹ ਮਹੱਲੇ ਵਿੱਚ ਸੰਗਤਾਂ ਨੇ ਚਰਨ ਪਾਏ, ਧੁਰ ਕੀ ਬਾਣੀ ਦੇ ਜਾਪ ਹੋਏ। ਅਰਦਾਸ ਬੇਨਤੀ ਹੋ ਰਹੀ ਹੈ ਮਹਾਰਾਜ, ਇਹਨਾਂ ਖੁਸ਼ੀਆਂ ਅੰਦਰ ਪਰਿਵਾਰਾਂ ਵੱਲੋਂ ਪੰਚਮ ਕੜਾਹ ਪ੍ਰਸਾਦ ਦੀਆਂ ਦੇਗਾਂ ਭੇਟ ਕੀਤੀਆਂ ਜਾ ਰਹੀਆਂ, ਚਾਹ ਦੁੱਧ ਦੇ ਲੰਗਰ, ਬੇਅੰਤ ਹੀ ਪਦਾਰਥ ਹਾਜ਼ਰ ਕੀਤੇ, ਬੇਅੰਤ ਮਾਇਆ ਹਾਜ਼ਰ ਹੋਈ ਹੈ। ਆਪ ਪ੍ਰਵਾਨ ਕਰੋ, ਪ੍ਰਵਾਨ ਹੋਏ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਜੋ ਸ਼ੁਭ ਭਾਵਨਾਵਾਂ ਲੈ ਕੇ ਸੰਗਤਾਂ ਦੇ ਚਰਨ ਪਵਾਏ, ਪਰਿਵਾਰਾਂ ਦੇ ਸ਼ੁਭ ਮਨੋਰਥ ਪੂਰੇ ਕਰਨੇ, ਕਾਲ ਕੰਟਕ ਦੂਰ ਕਰਨਾ, ਦੁੱਖਾਂ ਦਲਿੱਦਰਾਂ ਦੇ ਡੇਰੇ ਢਾਹ ਦੇਣੇ, ਉੱਚੇ ਸੁੱਚੇ ਖੁੱਲ੍ਹੇ ਕਾਰੋਬਾਰ, ਪੂਰਨ ਦੇਹ ਅਰੋਗਤਾ ਦੇ ਦਾਨ ਬਖਸ਼ਣੇ। ਇਵੇਂ ਹੀ ਸੰਗਤਾਂ ਦੀ ਸੇਵਾ ਕਰਦੇ ਰਹਿਣ। ਪਰਿਵਾਰਾਂ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ, ਉੱਚ ਵਿੱਦਿਆ ਪੜ੍ਹਾਈ ਦੇ ਦਾਨ, ਨੌਕਰੀਆਂ ਤਰੱਕੀਆਂ ਬਖਸ਼ਣਾ, ਹਿਰਦੇ ਵਿੱਚ ਨਾਮ ਦੀ ਅਲਖ ਜਗਾਈ ਰੱਖਣਾ, ਕਲਯੁਗ ਦੇ ਤੱਤੇ ਝੋਲਿਆਂ ਤੋਂ ਬਚਾਣਾ, ਮਾੜੀ ਸੰਗਤ ਤੋਂ ਬਚਾਣਾ, ਗੁਰਮਤਿ ਨਾਲ ਜੋੜਨਾ, ਗੁਰਸਿੱਖੀ ਜੀਵਨ ਬਖਸ਼ਣਾ। ਮਾਲਕ ਜੀ, ਜਿੰਨੀ ਸੰਗਤ ਆਈ ਹੈ, ਤੁਸੀਂ ਹਰ ਹਿਰਦੇ ਦੀ ਜਾਣਦੇ ਹੋ। ਜਿਨ੍ਹਾਂ ਮਿਲਿਆ ਤੇਰਾ ਨਾਮ ਰੋਮ ਰੋਮ ਚਿਤ ਆਵੇ। ਨਾਨਕ ਨਾਮ ਤੇਰੇ ਭਾਣੇ
ਸਰਬੱਤ ਦਾ ਭਲਾ।
ਸਤਿਗੁਰ ਮਿਹਰ ਕਰਨ, ਸਭ ਦੀ ਹਾਜ਼ਰੀ ਲੱਗੇ। ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮਾਲ ਨੀ ਦਿੰਦੇ, ਡਾਕਾ ਮਾਰ ਕੇ ਤੂੰ ਹੋ ਜਾ ਮਾਲੋ ਮਾਲ ਨੀ ਦਿੰਦੇ। ਡਾਕਾ ਮਾਰਿਆ ਰਜਨੀ ਬਾਈ, ਡਾਕਾ ਮਾਰਿਆ ਰਜਨੀ ਬਾਈ। ਡਾਕਾ ਮਾਰਿਆ ਰਜਨੀ ਬਾਈ, ਡਾਕਾ ਮਾਰਿਆ ਰਜਨੀ ਬਾਈ, ਡਾਕਾ ਮਾਰਿਆ ਰਜਨੀ ਬਾਈ, ਡਾਕਾ ਮਾਰਿਆ ਰਜਨੀ ਬਾਈ, ਡਾਕਾ ਮਾਰਿਆ ਰਜਨੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਤੇਰਾ ਨਾਮ ਜਪਿਆ। ਕਈ ਤਰ ਗਏ, ਕਈਆਂ ਨੇ ਤਰ ਜਾਣਾ, ਜਿਨ੍ਹਾਂ ਤੇਰਾ ਨਾਮ ਜਪਿਆ।